ਦੋ ਹਜ਼ਾਰ ਸੱਤ ਦਾ ਹੈਗਾ ਜੀ ਮਾਡਲ?
ਮਾਡਲ, ਹਾਂਜੀ।
ਨੰਬਰ ਇਹਦਾ ਕਿੱਥੋਂ ਦਾ ਹੈ?
ਪੰਜਾਬ ਹੈ ਜੀ।
ਪੰਜਾਬ ਨੰਬਰ ਆ। ਪਾਰਟੀ ਕਿੰਮੀ ਦੇ ਨਾਮ ਆ?
ਪਾਰਟੀ ਦੂਜੀ ਦੇ ਨਾਂ ਜੀ।
ਦੂਜੀ ਦੇ ਨਾਮ ਆ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਹੂੰ।
ਪਾਵਰ ਸਟੀਅਰਿੰਗ ਹੈ ਜੀ।
ਪਾਵਰ ਸਟੀਅਰਿੰਗ ਆ ਗਿਆ।
ਹਾਂਜੀ।
ਹਾਂਜੀ।
ਤੇ ਨੰਬਰ ਪੰਜਾਬ ਜੀ।
ਨੰਬਰ ਪੰਜਾਬ ਹੋਊ? ਪਾਰਟੀ ਪਹਿਲੀ ਹੈ?
ਪਈ ਨਾ, ਸੈਕੰਡ ਪਾਰਟੀ ਦੇ ਨਾਂ ਹੈ ਜੀ।
ਸੈਕੰਡ ਪਾਰਟੀ ਦੇ ਨਾਮ ਹੈ।
ਹਾਂਜੀ ਹਾਂਜੀ।
ਪੈਰਪੂਰ ਦਾ ਦਾ ਧਰਮ ਟਰੈਕਟਰ ਹੈਗਾ ਚੰਗਾ।
ਹਾਂਜੀ।
ਇਹ ਓਰੀਜਨਲ ਹੈ ਜੀ ਕਲਰ ਇਹਦਾ?
ਹਾਂਜੀ ਹਾਂਜੀ, ਓਰੀਜਨਲ ਹੈ ਜੀ।
ਓਕੇ, ਸ਼ੋਅ ਦਾ ਵੀ ਰੰਗ ਓਰੀਜਨਲ ਹੈ।
ਹਾਂਜੀ। ਹਾਂਜੀ ਹਾਂਜੀ।
ਓਕੇ, ਲਿੰਕਾ ਲੋਂਕਾ ਦਾ, ਹੁੱਕ ਦਾ ਸਾਰਾ ਟਰੈਕਟਰ ਚੰਗਾ ਹੈ।
ਹਾਂਜੀ ਹਾਂਜੀ।
ਤੇ ਪੀਬੀ ਇਕੱਤੀ ਮਾਨਸਾ ਦਾ ਇਹਦਾ ਨੰਬਰ ਆ।
ਹਾਂਜੀ ਹਾਂਜੀ।
ਸਰ ਮੇਰੇ ਮੈਂ ਵੀ ਚੈੱਕ ਕਰਵਾ ਦੇ ਬਈ, ਸਟਿੱਕਰ ਹਾਲੇ ਤੱਕ ਕੰਪਨੀ ਦੇ ਉਦਾਂ ਹੀ ਲੱਗੇ ਪਏ ਆ, ਜੰਗਾਲ ਕਿਸੇ ਪਾਸੇ ਵੀ ਨਹੀਂ ਟਰੈਕਟਰ ਦੇ। ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਸਟਾਰਾਂ ਦੇ ਵਿੱਚ।
ਹਾਂਜੀ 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 ਹਾਂਜੀ।
ਇਹ ਚੌਦਾਂ ਦੇ ਟਾਇਰਾਂ 'ਚ ਹੈ ਹਨਾ ਜੀ?
ਹਾਂ, ਇਹ ਚੌਦਾਂ ਦੇ ਟਾਇਰਾਂ 'ਚ ਆਇਆ, ਪੰਦਰਾਂ ਨੂੰ ਅਠਾਈ ਦੇ ਪਏ ਵੇ ਜੀ, ਇਹਨੂੰ ਵੱਡੇ ਪਏ ਵੇ ਟਾਇਰ।
ਠੀਕ ਹੈ ਜੀ, ਪੰਦਰਾਂ ਨੌ ਅਠਾਈ ਦੇ ਟਾਇਰ ਪਾਏ ਹੋਏ ਨੇ।
ਹਾਂਜੀ। ਹਾਂਜੀ ਹਾਂਜੀ।
ਹੂੰ। ਰਿਮਾ ਰੁਮਾ ਦਾ ਧਰਮ ਹੈ, ਘੋੜਾ ਬੰਪਰ ਲੱਗਿਆ ਹੋਇਆ, ਸਾਫ਼ ਹੈ ਜਮਾ। ਤੇ ਕਨੋਪੀ ਲੱਗੀ ਹੋਈ ਆ, ਡੈਕ ਲੱਗਿਆ ਹੋਇਆ।
ਹਾਂਜੀ ਹਾਂਜੀ। ਹਾਂ, ਮੂਹਰਲੇ ਟਾਇਰ ਇਹਦੇ ਨਾਲ ਦੇ ਆ ਜੀ।
ਠੀਕ ਹੈ ਜੀ।
ਤੇ ਪਿਛਲੇ ਲਾ ਲਓ ਅੱਸੀ ਪਏ ਹੋਣਗੇ ਜੀ ਨਵੇਂ ਵਾਲੇ।
ਹਾਂ, ਇਹ ਚੇਂਜ ਨੇ ਟਾਇਰ ਵੈਸੇ ਵੀ ਬਦਲੇ ਹੋਏ ਆ, ਵੱਡਾ ਨੰਬਰ ਪਵਾਇਆ ਹੋਇਆ।
ਹਾਂ, ਇਹ ਵੱਡੇ ਪਾ ਲਏ ਜੀ ਟਾਇਰ ਉਹਨਾਂ ਨੇ।
ਕੰਡੀਸ਼ਨ ਤੇ ਸਾਰਾ ਓਰੀਜਨਲ ਹੀ ਹੈ ਹਨਾ ਜੀ?
ਹਾਂਜੀ ਹਾਂਜੀ।
ਕਿਉਂਕਿ ਮੂਹਰੇ ਆਉਂਦਾ ਸਿਆਲ, ਹਰੇਕ ਸੱਜਣ ਡਰਦਾ ਠੰਡ ਤੋਂ।
ਹਾਂਜੀ ਹਾਂ, ਠੰਡ ਤੋਂ, ਹਾਂਜੀ।
ਫਿਰ ਜਦੋਂ ਠੰਡ ਲੱਗਦੀ ਹੈ ਫਿਰ ਆਪਾਂ ਚੱਕਦੇ ਆ ਕੇਸ ਹਨਾ, ਖੇਸੀ ਕੰਬਲੀ ਚੱਕਦੇ ਆ।
ਹਾਂਜੀ ਹਾਂਜੀ। ਹਾਂਜੀ।
ਇਹਦੇ ਵਿੱਚ ਜਿਹੜਾ ਸਰਦਾਰ ਬਾਈ ਜੀ ਦੇ ਕੇ ਟੌਰ ਨਾਲ ਮੁੱਸਾਂ ਨੂੰ ਵੱਟ, ਚਾਹੇ ਸਵੈਟਰ ਵੀ ਨਾ ਪਾਵੇ।
ਹਾਂਜੀ। ਹਾਂ ਜੀ, ਨਾ ਪਾਵੇ, ਹਾਂਜੀ ਹਾਂਜੀ।
ਹੱਸ ਹੱਸ ਸਾਰੇ ਟਰੈਕਟਰ ਸਿੰਭੜੋ ਪਿੰਡ ਵਾਲੇ ਚਮਕੌਰ ਨੇ, ਦੋ ਦਿਨਾਂ ਦੇ ਵਿੱਚ ਹੀ ਆ ਕਿਸਾਨਾਂ ਦੇ ਘਰ ਵਿੱਚ ਤੋਰਨੇ। ਮਿੱਤਰੋ, ਜਿੱਦੇ ਸੱਜਣ ਦੀ ਵੀਡੀਓ ਪੈ ਜਾਂਦੀ ਹੈ ਨਾ, ਦੋ ਕੁ ਦਿਨਾਂ ਦੇ ਵਿੱਚ ਵਿੱਚ ਸਾਰੇ ਟਰੈਕਟਰ ਹੀ ਵੇਚ ਦਿੰਦਾ। ਟਰੈਕਟਰ ਸਸਤੇ ਕਿਉਂ ਵਿਕਦੇ ਆ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਾਈ ਦਾ ਰੇਟ ਜਿਹੜਾ ਬੜਾ ਵਾਜਬ ਹੁੰਦਾ ਤੇ ਕੰਡੀਸ਼ਨਾਂ ਦੇ ਸਾਰੇ ਟਰੈਕਟਰ ਹੀ ਚੰਗੇ ਹੁੰਦੇ ਆ ਹਨਾ। ਤੇ ਬਾਈ ਮਾੜਾ ਟਰੈਕਟਰ ਲੈ ਕੇ ਨਹੀਂ ਆਉਂਦਾ। ਅੱਜ ਫੇਰ ਆਪਾਂ ਚਮਕੌਰ ਬਾਈ ਨੂੰ ਮਿਲਦੇ ਆ ਵੀ ਜਿਹੜੇ ਟਰੈਕਟਰ ਖੜੇ ਆ ਸਾਰੇ ਕਿੰਨਾ ਕਿੰਨਾ ਕੁ ਮਾਡਲ ਨੇ, ਕੀ ਕੀ ਰੇਟ ਦੇ ਵਿੱਚ ਇਹ ਕਿਸਾਨ ਭਰਾਵਾਂ ਦੇ ਘਰਾਂ ਦੇ ਵਿੱਚ ਤੋਰਨੇ ਆ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਵੀਰੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਐਨ ਵਧੀਆ ਜੀ।
ਠੀਕ ਹੋ?
ਚਲ ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਰਿਸਪਾਂਸ ਹੈ ਜੀ।
ਟਰੈਕਟਰ ਵਿਕੀ ਜਾਂਦੇ ਆ ਤੁਹਾਡਾ ਤੁਹਾਡਾ? ਸਹੀ ਗੱਲ ਆ। ਤੇ ਅੱਜ ਜਿਹੜੇ ਟਰੈਕਟਰ ਖੜੇ ਆ ਆਪਾਂ ਸਾਰਿਆਂ ਦੀ ਜਾਣਕਾਰੀ ਦੇਣੀ ਆ।
ਹਾਂਜੀ। ਠੀਕ ਹੈ ਜੀ।
ਰੇਟ ਤੁਹਾਡਾ ਵਾਜਬੀ ਹੁੰਦਾ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਪਰ ਜੇ ਮੈਂ ਕਹਿ ਦੂੰਗਾ ਤੁਸੀਂ ਹੋਰ ਵੀ ਥੋੜਾ ਚੱਕ ਦਿਓ, ਪੰਜ ਚਾਰ ਹਜ਼ਾਰ ਹੋਰ ਕਿਸਾਨ ਭਰਾਵਾਂ ਦਾ ਫਾਇਦਾ ਕਰਾ ਦਈਏ।
ਹਾਂਜੀ ਹਾਂ ਹਾਂਜੀ ਹਾਂਜੀ। ਠੀਕ ਹੈ ਜੀ, ਜ਼ਰੂਰ ਜੀ, ਜਿੰਨਾ ਕੁ। ਠੀਕ ਹੈ ਜੀ, ਠੀਕ।
ਆਪਾਂ ਸ਼ੁਰੂਆਤ ਕਰਦੇ ਹਾਂ ਜੀ ਮਹਿੰਦਰਾ ਟਰੈਕਟਰ ਤੋਂ।
ਹਾਂਜੀ।
ਰੇਟ ਵੀ ਵਾਜਬ ਹੋਣਗੇ ਤੇ ਵਾਜਬ ਰੇਟ ਦਾ ਟਰੈਕਟਰ ਵੀ ਹੈ, ਕੰਡੀਸ਼ਨ ਦਾ ਚੰਗਾ ਹੈ।
ਹਾਂਜੀ।
ਇਹ ਤੋਂ ਸ਼ੁਰੂਆਤ ਕਰ ਦਈਏ, ਕਿੰਨਾ ਮਾਡਲ ਹੈ ਦੱਸਿਓ ਡਿਟੇਲ ਇਹਦੀ।
ਇਹ ਉੱਨੀ ਸੌ ਅਠਾਨਵੇਂ ਮਾਡਲ ਹੈ ਜੀ।
ਉੱਨੀ ਸੌ ਅਠਾਨਵੇਂ ਮਾਡਲ।
ਟੀ ਯੂ ਵਾਲਾ ਮਾਡਲ ਹੈ, ਹਾਈ ਸਪੀਡ ਹੈ ਜੀ।
ਅੱਛਾ, ਇਹ ਇਹਦਾ ਨੰਬਰ ਕਿੱਥੋਂ ਦਾ ਹੋਊਗਾ ਜੀ?
ਹਾਂਜੀ। ਨੰਬਰ ਐਚ ਆਰ ਹੈ ਜੀ।
ਐਚ ਆਰ ਨੰਬਰ ਹੈ। ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਹਾਂਜੀ। ਕੰਡੀਸ਼ਨ ਮੂਹਰਲੇ ਟਾਇਰ ਐਮ ਆਰ ਐਫ ਦੇ ਅੱਸੀ ਪੈਸੇ ਹੈ ਜੀ, ਪਿਛ ਪਿਛਲੇ ਅੱਧੇ ਹੈ ਜੀ।
ਜੀ, ਪਿਛਲੇ ਅੱਧੇ ਟਾਇਰ ਨੇ।
ਐਮ ਆਰ ਬਾਹਲਾ ਚੰਗਾ ਜੀ।
ਚੱਲ ਚਲਾ ਵੀ ਤਾਂ ਪੂਰਾ ਘੈਂਟ ਟਰੈਕਟਰ। ਰੇਟ ਕਿੰਨਾ ਕੁ ਇਹਦਾ ਜਾਇਜ਼ ਹੋਊਗਾ?
ਰੇਟ ਜੀ, ਡਿਮਾਂਡ ਇਹਦੀ ਇੱਕ ਲੱਖ ਨੱਬੇ ਕੁ ਹਜ਼ਾਰ ਕਰਦੇ ਆ ਜੀ।
ਇੱਕ ਲੱਖ ਨੱਬੇ ਹਜ਼ਾਰ ਤਾਂ ਮੰਗਦੇ ਆ ਆਪਾਂ। ਆਪਾਂ ਝੋਲੀ 'ਚ ਚਾਬੀਆਂ ਕਿੰਨੇ ਰੁਪਈਆਂ 'ਚ ਪਾਵਾਂਗੇ?
ਹਾਂਜੀ ਹਾਂ। ਇਹ ਚਾਬੀਆਂ ਹਾਂ ਨਾਲ ਹੀ ਆ ਜੀ ਫਿਰ।
ਹਾਂ ਹਾਂ, ਜਮੀ ਹਾਂ ਨਾਲ ਰੇਟ
ਪਝੱਤਰ ਹਜ਼ਾਰ ਦਾ ਜੀ।
ਇੱਕ ਲੱਖ ਤੇ ਪਝੱਤਰ ਹਜ਼ਾਰ ਦਾ।
ਪਝੱਤਰ ਹਜ਼ਾਰ ਦਾ।
ਹੋਰ ਮਾਣ ਹੋ ਜੂ ਕੋ ਹੋਣਾ ਨਹੀਂ?
ਨਹੀਂ, ਹੋਰ ਨਹੀਂ ਹੋਣਾ ਜੀ। ਹਾਂ ਨਾ ਜੀ।
ਲੈ ਮਿੱਤਰੋ, ਇੱਕ ਲੱਖ ਤੇ ਪਝੱਤਰ ਹਜ਼ਾਰ ਦੇ ਵਿੱਚ ਆਹ ਟਰੈਕਟਰ ਨਾ ਤੁਸੀਂ ਆਪਣੇ ਘਰੇ ਲਿਜਾ ਸਕਦੇ ਹੋ। ਕੰਡੀਸ਼ਨ ਦਾ ਬੜਾ ਨਵਾਂ ਟਰੈਕਟਰ ਹੈ ਇਹ, ਚੱਲ ਚਲਾਵੇ ਦਾ ਟਰੈਕਟਰ ਪੂਰਾ ਚੰਗਾ ਹੈ।
ਹਾਂਜੀ।
ਤੇ ਜਿਹੜਾ ਆਹ ਖੜਾ ਜੀ ਛੱਤੀ ਦਸ, ਮੰਗ ਇਹ ਟਰੈਕਟਰ ਦੀ ਵੀ ਬਾਹਲੀ ਹੈ।
ਹਾਂਜੀ। ਹਾਂਜੀ।
ਇਹ ਕਿੰਨਾ ਮਾਡਲ ਆ?
ਇਹ ਉੱਨੀ ਸੌ ਤਰਾਨਵੇਂ ਮਾਡਲ ਹੈ ਜੀ।
ਉੱਨੀ ਸੌ ਤਰਾਨਵੇਂ ਮਾਡਲ।
ਹਾਂਜੀ।
ਕੰਡੀਸ਼ਨ ਦਾ ਓਰੀਜਨਲ ਹੀ ਹੈ ਇਹ?
ਸਾਰਾ A to Z original ਹੈ ਜੀ।
ਅੱਛਾ ਜੀ।
ਮਰਗਾੜ ਤੱਕ ਨਾਲ ਦੇ ਹੈ ਜੀ ਟਰੈਕਟਰ।
ਅੱਛਾ, ਮਗਰਾੜ ਵੀ ਇਹਦੇ ਨਾਲ ਦੇ ਨੇ।
ਹਾਂਜੀ ਹਾਂਜੀ।
ਛਤਰੀ ਇਹਦੇ ਬਿਲਕੁਲ ਨਵੀਂ ਲੱਗੀ ਹੋਈ ਹੈ ਜੀ, ਨਵੀਆਂ ਵਰਗੀ ਲੱਗੀ ਹੋਈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਇਹ ਵੀ ਐਚ ਆਰ ਹੈ ਜੀ।
ਐਚ ਆਰ ਨੰਬਰ ਇਹ ਹੈ।
ਹਾਂਜੀ।
ਤੇ ਇਹਦਾ ਆਪਾਂ ਕੀ ਮੰਗਦੇ ਆ?
ਇਹਦੀ ਡਿਮਾਂਡ ਤਾਂ ਜੀ ਇੱਕ ਲੱਖ ਪਝੱਤਰ ਹਜ਼ਾਰ ਕਰਦੇ ਆ ਜੀ।
ਇੱਕ ਲੱਖ ਤੇ ਪਝੱਤਰ ਹਜ਼ਾਰ।
ਹਾਂਜੀ।
ਉਹ ਇੱਕ ਲੱਖ ਪਝੱਤਰ ਹਜ਼ਾਰ ਦਾ ਦਵਾਂਗੇ, ਇਹਦਾ ਆਪਾਂ ਮੰਗਦੇ ਆ।
ਮੰਗਦੇ ਆ ਜੀ, ਹਾਂਜੀ।
ਅੱਛਾ, ਤੇ ਇਹ ਇਹ ਕਿੰਨੇ ਦਾ ਛੱਡਾਂਗੇ ਫਿਰ ਆਪਾਂ?
ਟਰੈਕਟਰ ਭੱਟੀ ਸਾਹਿਬ ਨੇੜਿਓਂ ਹੋ ਕੇ ਦਿਖਾ ਦਿਓ ਜੀ, ਬਾਹਲਾ ਚੰਗਾ ਟਰੈਕਟਰ ਹੈ ਜੀ।
ਹਾਂ ਸਰ, ਮੈਂ ਸਾਰਾ ਦਿਖਾ ਦਿਆ ਤੇ ਬਲਾਕ ਦਾ ਕਿੰਨਾ ਚੰਗਾ ਟਰੈਕਟਰ ਪਿਆ।
ਹਾਂਜੀ।
ਮਗਰਾਡਾਂ ਦੀ ਕੰਡੀਸ਼ਨ ਅੰਦਰੋਂ ਦਿਖਾ ਲੈ। ਹੂੰ ਕਿੰਨੇ ਦਾ ਦਵਾਂਗੇ ਜੀ ਆਪਾਂ ਇਹ ਟਰੈਕਟਰ?
ਇੱਧਰ ਸੈਲਫ ਸੁਲਫ ਤੱਕ ਨਾਲ ਦੀ ਹੈ ਜੀ ਇਹ ਸਾਰਾ ਕੁਛ।
ਅੱਛਾ, ਸੈਲਫ ਵਾਲੇ ਤਾਂ ਇਹਦੇ ਨਾਲ ਦੀ ਹੈ।
ਹਾਂਜੀ। ਇਹ ਵਿੱਚੋਂ ਵੀ ਦੇਖ ਲਓ ਜੀ ਸਾਰਾ।
ਹੂੰ
ਆਹ ਰੇਡੀਏਟਰ ਦਾ ਘੇਰਾ ਪੂਰਾ ਸਾਰਾ ਸਾਰਾ ਜੈਨੂਅਨ ਹੈ ਜੀ A to Z।
ਓਕੇ। ਅੱਛਾ, ਕਿੰਨੇ ਕੁ ਦਾ ਦਵਾਂਗੇ ਮਤਲਬ ਇਹ ਟਰੈਕਟਰ ਆਪਾਂ?
ਹਾਂਜੀ। ਫਿਰ ਘਟਾਵੇ ਨਾ ਜੀ ਬੰਦਾ ਆ ਕੇ।
ਜਮਾਂ ਨਹੀਂ ਘਟਾਉਂਦਾ, ਜੈਸਨ ਵਾਲਾ ਰੇਟ।
ਹਾਂ, ਨਾਲ ਹੀ ਗੱਲ ਹੈ। ਹਾਂਜੀ।
ਮੈਂ ਸਾਰੇ ਸੱਜਣ ਨੂੰ ਕਹੂੰਗਾ ਵੀ ਰੁਪਈਆ ਵਿੱਚ ਪਾਇਓ ਨਾ, ਰੁਪਈਆ ਕੇ ਘਟਾਇਓ ਨਾ।
ਹਾਂਜੀ ਹਾਂਜੀ।
ਰੇਟ ਤੈਨੂੰ ਤੁਹਾਨੂੰ ਜਮਾਂ ਹੀ ਵਾਜਬ ਦੱਸਣ ਲੱਗਿਆ। ਕਿੰਨੇ ਚ ਪੜਾਕਾ ਪਾ ਦਈਏ ਟਰੈਕਟਰ ਦਾ?
ਹਾਂਜੀ। ਇੱਕ ਇੱਕ ਲੱਖ ਪਚਵੰਜਾ ਹਜ਼ਾਰ ਦਾ ਜੀ।
ਇੱਕ ਲੱਖ ਤੇ ਪਚਵੰਜਾ ਹਜ਼ਾਰ ਚ ਹੀ ਬਣ ਜੂ। ਆਜੋ ਕਰਾਂ ਮਿੱਤਰੋ।
ਹਾਂਜੀ ਹਾਂਜੀ।
ਤੇ ਜਿਹੜਾ ਆਹ ਖੜਾ ਜੀ ਸੱਤ ਸੌ ਪੈਂਤੀ, ਆ ਵੀ ਦੱਸ ਦਈਏ
ਹਾਂਜੀ।
ਕਿੰਨਾ ਮਾਡਲ ਹੈ ਇਹ?
ਇਹ ਅਠਾਨਵੇਂ ਜੀ।
ਉੱਨੀ ਸੌ ਅਠਾਨਵੇਂ ਮਾਡਲ ਹੈ।
ਹਾਂ, ਬਾਹਰ ਪੰਪ ਵਾਲਾ ਜੀ।
ਬਾਹਰ ਪੰਪ ਵਾਲਾ, ਟਾਇਰ ਮਗਰਲੇ ਤਾਂ ਹੈਗੇ ਨੇ ਨਵਿਆਂ ਵਰਗੀ, ਨੱਬੇ ਕੁ ਪੈਸੇ ਹੋਣਗੇ ਨਾ ਜੀ?
ਹਾਂਜੀ। ਹਾਂ ਹਾਂ ਜੀ, ਹਾਂਜੀ।
ਤੇ ਮੂਹਰਲੇ ਟਾਇਰਾਂ ਦੀ ਕੀ ਕੰਡੀਸ਼ਨ ਆ?
ਮੂਹਰਲੇ ਵੀ ਇੰਨੇ ਹੀ ਹੈ ਜੀ।
ਅੱਛਾ,
ਹਾਂਜੀ।
ਤੇ ਮੈਨੂੰ ਇਹ ਦੱਸਿਓ, ਹਾਂਜੀ, ਇਹ ਇਹਦਾ ਨੰਬਰ ਕਿੱਥੋਂ ਦਾ ਹੋਊਗਾ ਜੀ?
ਇਹ ਵੀ ਪੂਰਾ ਚੰਗਾ ਟਰੈਕਟਰ ਹੈ ਜੀ ਇਹ ਵੀ। ਇਹਦਾ ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਦਾ।
ਹਾਂਜੀ।
ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ।
ਹਾਂਜੀ, ਓਰੀਜਨਲ ਜੀ।
ਇਹ ਇਹਦੀ ਆਪਾਂ ਕੀ ਡਿਮਾਂਡ ਰੱਖੀ ਆ
ਇਹ ਉੱਨੀ ਸੌ ਅਠਾਨਵੇਂ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਪੀ ਬੀ ਫਤਿਹਗੜ੍ਹ ਸਾਹਿਬ ਦਾ ਜੀ, ਪੀ ਬੀ ਤੇਈ ਜੀ।
ਜੀ? ਹੂੰ ਅੱਛਾ, ਪੀ ਬੀ ਤੇਈ ਨੰਬਰ ਇਹਦਾ।
ਹਾਂਜੀ ਹਾਂਜੀ ਹਾਂਜੀ।
ਓਕੇ,
ਇਹਦੀ ਡਿਮਾਂਡ ਰੱਖੀ ਜੀ ਆਪਾਂ ਇੱਕ ਲੱਖ ਨੱਬੇ ਹਜ਼ਾਰ ਰੁਪਏ ਜੀ।
ਇੱਕ ਲੱਖ ਤੇ ਨੱਬੇ ਹਜ਼ਾਰ।
ਹਾਂਜੀ।
ਛੱਡਾਂਗੇ ਕਿੰਨੇ ਦਾ? ਹਾਂ ਨਾਲ ਰੇਟ ਦੱਸੀ ਚੱਲੋ ਅੱਜ।
ਛੱਡਾਂਗੇ ਜੀ। ਹਾਂ, ਫਿਰ ਆ ਕੇ ਨਾ ਵਿੱਚ ਜ਼ਿਮੀਂਦਾਰ ਭਰਾ ਫਿਰ ਫੋਨ ਤੇ ਵੀ ਮਤਲਬ ਬੜਾ ਜ਼ਿਆਦਾ ਬਹਿਸ ਵਸਾਈ ਆ, ਚੰਗਾ ਨਹੀਂ ਲੱਗਦਾ।
ਹਾਂਜੀ, ਉਹਨਾਂ ਨੂੰ ਕਹੀ ਦੇ, ਉਹ ਕਹਿੰਦੇ ਵੀ ਅਸੀਂ ਕਿਹਾ ਵੀ ਇਹ ਤੋਂ ਘੱਟ ਦੇਣਾ ਨਹੀਂ।
ਹਾਂਜੀ ਹਾਂਜੀ, ਹਾਂ, ਨਾਲ ਹੀ ਗੱਲ ਹੋਣਾ ਜੀ ਪਝੱਤਰ ਹਜ਼ਾਰ।
ਹਾਂਜੀ, ਇੱਕ ਲੱਖ ਪਝੱਤਰ ਹਜ਼ਾਰ ਦਾ ਅੱਜ ਟਰੈਕਟਰ ਤੁਹਾਡੇ ਲਈ ਵਾਜਬ ਰੇਟਾਂ ਦੇ ਨੇ, ਹਨਾ?
ਬਸ, ਹਾਂਜੀ ਹਾਂਜੀ।
ਤੇ ਜਿਹੜਾ ਆਹ ਖੜਾ ਜੀ ਇੱਧਰਲੇ ਪਾਸੇ ਸਵਰਾਜ ਅੱਠ ਸੌ ਪਚਵੰਜਾ, ਇਹ ਦੱਸੋ ਕਿੰਨਾ ਮਾਡਲ ਆ?
ਹਾਂਜੀ। ਹਾਂਜੀ। ਇਹ ਬਾਰਾਂ ਮਾਡਲ ਹੈ ਜੀ।
ਅੱਛਾ, ਬਾਰਾਂ ਮਾਡਲ, ਪੰਜਾਬ ਨੰਬਰ ਆ।
ਹਾਂਜੀ, ਪੰਜਾਬ ਨੰਬਰ ਜੀ।
ਓਕੇ, ਟਾਇਰਾਂ ਦੀ ਕੀ ਕੰਡੀਸ਼ਨ ਹੈ?
ਪਿਛਲੇ ਟਾਇਰ ਚਾਲੀ ਪੈਸੇ ਹੈ ਜੀ, ਮੂਹਰਲੇ ਡਾਊਨ ਹੈ ਜੀ।
ਹਾਂਜੀ, ਮੂਹਰਲੇ ਤੋਂ ਪੱਚੀ ਕੁ ਲਾ ਲਓ।
ਹਾਂਜੀ, ਗਿਆਰਾਂ ਮਾਡਲ ਹੈ ਜੀ, ਤੇਲ ਬ੍ਰੇਕ ਹੈ, ਰਿਵਰਸ ਪੀਟੀਓ ਹੈ, ਪਾਵਰ ਸਟੀਅਰਿੰਗ ਹੈ ਜੀ।
ਹੂੰ ਅੱਛਾ, ਕਿੰਨੇ ਦਾ ਬਣੂ ਇਹ ਟਰੈਕਟਰ?
ਹਾਂਜੀ। ਡਿਮਾਂਡ ਜੀ ਕਿ ਜਾਂ ਹਾਂ ਨਾ, ਡਿਮਾਂਡ ਇਹਦੀ ਸਾਢੇ ਤਿੰਨ ਲੱਖ ਰੁਪਏ ਜੀ।
ਜੈਸਨ ਉਹ ਜੈਸਨ ਵਾਲਾ ਰੇਟ। ਹਾਂਜੀ,
ਫਿਰ ਘਟਾਵੇ ਨਾ ਜੀ ਬੰਦਾ ਉਰੇ ਆ ਕੇ।
ਹਾਂ, ਨਹੀਂ ਜਮੀ ਨਹੀਂ ਘਟਾਉਂਦੇ।
ਹਾਂਜੀ ਹਾਂਜੀ ਹਾਂਜੀ।
ਹਾਂ,
ਟਰੈਕਟਰ ਦੇ ਦਾਂਗੇ ਆਪਾਂ ਤਿੰਨ ਲੱਖ ਪੈਂਤੀ ਹਜ਼ਾਰ ਦਾ ਜੀ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ ਮਿੱਤਰੋ ਆਹ ਟਰੈਕਟਰ ਬਣੂ ਜੇ ਕਿਸੇ ਸੱਜਣ ਨੇ ਖਰੀਦਣਾ।
ਹਾਂਜੀ, ਗਿਆਰਾਂ ਜੀ।
ਗਿਆਰਾਂ ਮਾਡਲ ਹੈ ਨਾ ਜੀ? ਤੇ ਜਿਹੜਾ ਆਹ ਖੜਾ ਜੀ ਅੱਠ ਸੌ ਪਚਵੰਜਾ ਇੱਧਰ, ਇਹ ਦਸ ਮਾਡਲ ਹੈ।
ਇਹ ਦਸ ਮਾਡਲ ਹੈ ਜੀ।
ਇਹ ਇਹ ਇਦੋਂ ਵੀ ਸੋਹਣਾ ਟਰੈਕਟਰ ਹੈ ਨਾ।
ਹਾਂਜੀ ਹਾਂਜੀ। ਹਾਂ, ਉਹਦੇ ਨਾਲੋਂ ਵੀ ਜ਼ਿਆਦਾ ਸੋਹਣਾ।
ਇਹਦੇ ਮਗਰਾੜ ਮਗਰੂੜ ਸਾਰੇ ਨਾਲ ਦੇ ਨੇ ਜੀ?
ਨਾਲ ਦੇ ਨਾਲ ਦੇ।
ਅੱਛਾ, ਟਾਇਰ ਇਹਨੂੰ ਹੈਗੇ ਨੇ ਗੁੱਡੀਆ ਦੇ ਚਾਰੇ।
ਹਾਂਜੀ। ਹਾਂਜੀ ਹਾਂਜੀ।
ਤੇ ਇਧਰੋਂ ਇਹਨੂੰ ਸ਼ੋਅ ਖੋਲੀ ਇਹਦੀ, ਆਪਾਂ ਵਿੱਚੋਂ ਵੀ ਚੈੱਕ ਕਰ ਲਈਏ।
ਹਾਂਜੀ।
ਦਸ ਮਾਡਲ ਦਾ ਧਰਮੇ, ਕੰਡੀਸ਼ਨ ਦਾ ਟਰੈਕਟਰ ਕਿੰਨਾ ਨਵਾਂ ਪਿਆ, ਇੰਜਣ ਜਮੀ ਸੁੱਕਾ ਪਿਆ ਨਾ ਜੀ।
ਹਾਂ, ਨਾ ਨਜਾਇਜ਼ ਚੰਗਾ ਟਰੈਕਟਰ ਹੈ ਜੀ।
ਹਾਂ, ਤੇ ਮੈਨੂੰ ਇਹ ਦੱਸਿਓ ਜੀ, ਇਹਦਾ ਨੰਬਰ ਪੰਜਾਬ ਹੀ ਹੈ?
ਪੰਜਾਬ ਜੀ, ਪਹਿਲੀ ਪਾਰਟੀ, ਫਸਟ ਓਨਰ ਜੀ।
ਅੱਛਾ, ਫਸਟ ਓਨਰ ਆ, ਪਹਿਲੀ ਪਾਰਟੀ ਦੇ ਨਾਮ ਹੈ।
ਹਾਂ ਹਾਂ, ਇਹ ਪਹਿਲੇ ਮਾਲਕ ਤੋਂ ਹੀ ਲਿਆ ਜੀ ਆਪਾਂ ਨੇ।
ਇਹ ਇਹ ਆਪਾਂ ਕਿੰਨੇ ਦਾ ਦਵਾਂਗੇ ਟਰੈਕਟਰ?
ਹਾਂਜੀ, ਤੇ ਇਹ ਆਲੂ ਵਾਲੇ ਭਰਾਵਾਂ ਨੂੰ ਨਾ ਜ਼ਿਆਦਾ, ਇਹ ਆਲੂ ਵਾਲੇ ਭਰਾਵਾਂ ਕਰਕੇ ਹੀ ਲਿਆ ਜ਼ਿਆਦਾ, ਤੇਰਾਂ ਦੇ ਟਾਇਰਾਂ ਦੀ ਡਿਮਾਂਡ ਹੁੰਦੀ ਹੈ ਜ਼ਿਆਦਾ। ਇਹ ਨਾ ਨਾ ਜੀ, ਕੰਪਨੀ ਵੱਲੋਂ ਹੀ ਇਹਨੂੰ ਤੇਰਾਂ ਦੇ ਆਇਆ ਜੀ, ਤੇਰਾਂ ਦੇ ਆਇਆ।
ਨਹੀਂ, ਇਹਦੇ ਤੇਰਾਂ ਦੇ ਟਾਇਰ ਪਏ ਹੋਏ ਨੇ ਕਾ? ਕੰਪਨੀ 'ਚ ਤੇਰਾਂ ਦਾ ਆਇਆ ਇਹ, ਤੇਰਾਂ ਦੇ ਟਾਇਰਾਂ 'ਚ ਦਸ ਮਾਡਲ।
ਹਾਂਜੀ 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 ਹਾਂਜੀ, ਦਸ ਮਾਡਲ।
ਓਕੇ, ਫਿਰ ਆਪਾਂ ਕਿੰਨੇ ਦਾ ਦਵਾਂਗੇ ਟਰੈਕਟਰ?
ਇਹ ਇੱਕ ਸਟਾਰ ਹੈ ਜੀ, ਸੁੱਕੀਆਂ ਬ੍ਰੇਕਾਂ ਵਾਲਾ ਜੀ, ਤੇਰਾਂ ਦੇ ਟਾਇਰਾਂ ਵਾਲਾ ਜੀ, ਕੰਪਨੀ ਵੱਲੋਂ ਇਹਨੂੰ ਤੇਰਾਂ ਦੀ ਆਇਆ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਡਿਮਾਂਡ ਦੱਸੀਏ ਜਾਂ ਹਾਂ ਨਾ ਜੀ?
ਬਸ ਹਾਂ ਨਾ ਦੱਸ ਦੋ, ਪਹਿਲਾਂ ਡਿਮਾਂਡ ਦੱਸ ਦੋ, ਫਿਰ ਹਾਂ ਨਾ ਦੱਸ ਦਿਓ।
ਹਾਂ, ਡਿਮਾਂਡ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਜੀ।
ਅੱਛਾ,
ਤੇ ਫਿਰ ਘਟਣਾ ਨਹੀਂ ਜੀ, ਫਿਕਸ ਰੇਟ ਵਾਲਾ ਹੀ ਕੰਮ ਹੈ। ਤਿੰਨ ਲੱਖ ਤਿੰਨ ਲੱਖ ਪੱਚੀ ਹਜ਼ਾਰ ਦਾ ਛੱਡ ਦਾਂਗੇ।
ਜਮਾਂ ਹੀ ਹਾਂ ਜੈਸਨ ਵਾਲਾ ਰੇਟ। ਚੱਕੋ ਮਿੱਤਰੋ, ਸਵਾ ਤਿੰਨ ਲੱਖ ਦਾ ਟਰੈਕਟਰ ਬਣੂ। ਆ ਕੇ ਘਟਾਏ ਹੋਣਾ ਬਾਈ ਬਣ ਕੇ ਰੇਟ ਤੁਹਾਨੂੰ ਜਮਾਂ ਹੀ ਅੱਜ ਤੁਹਾਡਾ ਫਾਇਦਾ ਕਰਾਤਾ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਆ ਖੜਾ ਜੀ,
ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ।
ਦੋ ਹਜ਼ਾਰ ਸੱਤ ਮਾਡਲ, ਕੰਡੀਸ਼ਨ ਦਾ ਕਿਵੇਂ ਇਹ, ਓਰੀਜਨਲ ਹੈ ਜਾਂ
ਹਾਂਜੀ। ਨਹੀਂ, ਵਿੱਚ ਮਾੜਾ ਮੋਟਾ ਪਹਿਲਾਂ ਦਾ ਹੋਇਆ ਵਾ, ਜਾਣੀ ਪਤਾ ਨਹੀਂ ਲੱਗਦਾ, ਆਪਾਂ ਦੱਸ ਕੇ ਦੇਵਾਂਗੇ ਜੀ।
ਘੁਲਿਆ ਮਿਲਿਆ ਪਿਆ? ਘੁਲਿਆ ਮਿਲਿਆ ਪਿਆ ਰੰਗ ਹਨਾ।
ਹਾਂਜੀ, ਜਾਣੀ ਜੱਜਮੈਂਟ ਨਹੀਂ ਇਹਦੀ ਹੁੰਦੀ ਜੀ, ਆਪਾਂ ਪਰ ਦੱਸ ਕੇ ਦੇਵਾਂਗੇ ਜੀ, ਕੱਲ੍ਹ ਨੂੰ ਲਾਂਭਾ ਨਹੀਂ ਝੱਲਦੇ ਜੀ ਆਪਾਂ, ਕਿਉਂਕਿ ਜਦੋਂ ਅਗਲੇ ਨੂੰ ਘਰ ਜਾ ਕੇ ਹੀ ਪਤਾ ਲੱਗ ਜਾਣਾ, ਦੋ ਦਿਨ ਬਾਅਦ ਪਤਾ ਲੱਗ ਜਾਂਦਾ, ਫਿਰ ਉਹ ਗੱਲ ਦਾ ਸਵਾਦ ਨਹੀਂ ਆਉਂਦਾ ਜੀ।
ਹੂੰ, ਠੀਕ ਹੈ ਜੀ, ਇਹ ਤਾਂ ਗੱਲ ਹੈਗੀ ਹੈ ਜੀ, ਲੱਗ ਜਾਂਦਾ ਹੁੰਦਾ। ਹਾਂ, ਇਹ ਤਾਂ ਗੱਲ ਹੈ।
ਹਾਂਜੀ।
ਮਾਡਲ ਕਿੰਨਾ ਦੱਸਿਆ ਇਹ?
ਦੋ ਹਜ਼ਾਰ ਸੱਤ ਜੀ ਮਾਡਲ।
ਦੋ ਹਜ਼ਾਰ ਸੱਤ ਦਾ ਹੈਗਾ ਜੀ ਮਾਡਲ।
ਹਾਂਜੀ, ਪੰਜਾਬ ਹੈ ਜੀ, ਪਾਰਟੀ ਦੂਜੀ ਦੇ ਨਾਂ ਜੀ।
ਨੰਬਰ ਇਹਦਾ ਕਿੱਥੋਂ ਦਾ ਹੈ? ਪੰਜਾਬ ਨੰਬਰ ਆ। ਪਾਰਟੀ ਕਮੀ ਦੇ ਨਾਮ ਆ? ਦੂਜੀ ਦੇ ਨਾਮ ਆ।
ਹਾਂਜੀ।
ਆਪਾਂ ਕਿੰਨੇ ਦਾ ਦੇਣਾ ਟਰੈਕਟਰ ਇਹ, ਕਿੰਨੇ ਦਾ?
ਡਿਮਾਂਡ ਇਹਦੀ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਅੱਛਾ, ਛੱਡਾਂਗੇ ਕਿੰਨੇ ਦਾ?
ਹਾਂਜੀ। ਇਹ ਟਰੈਕਟਰ ਜੈਸ ਨੋ ਜੀ ਦੋ ਲੱਖ ਤੀਹ ਹਜ਼ਾਰ ਦਾ ਦੇਣਾ।
ਦੋ ਲੱਖ ਤੇ ਤੀਹ ਹਜ਼ਾਰ ਦਾ।
ਤੀਹ ਹਜ਼ਾਰ ਦਾ, ਹਾਂਜੀ।
ਆ ਜਾਓ ਮਿੱਤਰੋ, ਇਹ ਦੋ ਲੱਖ ਤੀਹ ਹਜ਼ਾਰ ਦਾ। ਤੇ ਜਿਹੜਾ ਇੱਧਰਲੇ ਪਾਸੇ ਖੜਾ ਡੀ I ਪੰਜਾਹ, ਆਹ ਦੱਸੋ ਥੋੜਾ ਜਿਹਾ, ਨਵਾਂ ਟਰੈਕਟਰ ਬਾਹਲਾ ਲੱਗਦਾ, ਬਵੰਜਾ ਕੈਟਾਗਰੀ ਦਾ ਇਹ ਹੈ, ਸਿਕੰਦਰ ਚ।
ਹਾਂਜੀ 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 ਹਾਂਜੀ।
ਥੋੜਾ ਜਿਹਾ ਇਹਦੇ ਬਾਰੇ ਚਾਨਣਾ ਪਾਇਓ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ,
ਹੂੰ,
ਪਾਵਰ ਸਟੀਅਰਿੰਗ ਹੈ ਜੀ।
ਪਾਵਰ ਸਟੀਅਰਿੰਗ ਆ ਗਿਆ।
ਹਾਂਜੀ।
ਹਾਂਜੀ, ਨੰਬਰ ਪੰਜਾਬ ਹੋਊ।
ਤੇ ਨੰਬਰ ਪੰਜਾਬ ਜੀ।
ਪਾਰਟੀ ਪਹਿਲੀ ਹੈ?
ਪਈ ਨਾ, ਸੈਕੰਡ ਪਾਰਟੀ ਦੇ ਨਾਂ ਹੈ ਜੀ।
ਸੈਕੰਡ ਪਾਰਟੀ ਦਾ ਨਾਮ ਹੈ।
ਹਾਂਜੀ ਹਾਂਜੀ
ਪੈਰ ਪੂਰਦਾਨਾ ਦਾ ਧਰਮ ਟਰੈਕਟਰ ਹੈਗਾ ਚੰਗਾ।
ਹਾਂਜੀ
ਇਹ ਓਰੀਜਨਲ ਹੈ ਜੀ ਕਲਰ ਇਹਦਾ?
ਹਾਂਜੀ ਹਾਂਜੀ, ਓਰੀਜਨਲ ਹੈ ਜੀ।
ਓਕੇ, ਸ਼ੋਅ ਦਾ ਵੀ ਰੰਗ ਓਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ
ਓਕੇ, ਲਿੰਕਾ ਲੋਂਕਾ ਦਾ, ਹੁੱਕ ਦਾ ਸਾਰਾ ਟਰੈਕਟਰ ਚੰਗਾ ਹੈ।
ਹਾਂਜੀ ਹਾਂਜੀ
ਤੇ ਪੀਬੀ ਇਕੱਤੀ ਮਾਨਸਾ ਦਾ ਇਹਦਾ ਨੰਬਰ ਆ।
ਹਾਂਜੀ ਹਾਂਜੀ।
ਸਰ ਮੇਰੇ ਮੈਂ ਵੀ ਚੈੱਕ ਕਰਵਾ ਦੇ ਬਈ, ਸਟicker ਹਾਲੇ ਤੱਕ ਕੰਪਨੀ ਦੇ ਉਦਾਂ ਹੀ ਲੱਗੇ ਪਏ ਆ, ਜੰਗਾਲ ਕਿਸੇ ਪਾਸੇ ਵੀ ਨਹੀਂ ਟਰੈਕਟਰ ਦੇ। ਇਹ ਮਾਡਲ ਕਿੰਨਾ ਦੱਸਿਆ ਤੀ ਆਪਾਂ ਨੇ?
ਇਹ ਮਾਡਲ ਦੋ ਹਜ਼ਾਰ ਵੀਹ ਜੀ।
ਦੋ ਹਜ਼ਾਰ ਵੀਹ ਮਾਡਲ ਹੈ।
ਹਾਂਜੀ।
ਤੇ ਮੈਨੂੰ ਇਹ ਦੱਸੋ ਜੀ, ਮਗਰਲੇ ਟਾਇਰ ਤੇ ਹੋਣਗੇ ਲਗਭਗ ਤੀਹ ਕੁ ਪੈਸੇ, ਤੀਹ ਕੁ ਪੈਸੇ, ਮੂਹਰਲੇ ਟਾਇਰ ਹੋਣਗੇ ਚਾਲੀ ਕੁ ਪੈਸੇ।
ਹਾਂ, ਤੀਹ ਕੁ ਪੈਸੇ ਜੀ, ਚਾਲੀ ਕੁ ਪੈਸੇ। ਹਾਂਜੀ।
ਇਹ ਆਪਾਂ ਕਿੰਨੇ ਦਾ ਦੇਣਾ?
ਇਹਦੀ ਡਿਮਾਂਡ ਭੱਟੀ ਸਾਹਿਬ ਚਾਰ ਲੱਖ ਦਸ ਹਜ਼ਾਰ ਰੁਪਏ ਜੀ।
ਚਾਰ ਲੱਖ ਤੇ ਦਸ ਹਜ਼ਾਰ, ਵੀਹ ਮਾਡਲ ਦੀ।
ਵੀਹ ਮਾਡਲ ਦੀ।
ਹਾਂਜੀ।
ਹਾਂਜੀ।
ਛੱਡਾਂਗੇ ਕਿੰਨੇ ਦਾ?
ਇਹ ਹਾਂ ਨਾਲ ਦੱਸਦੀ ਫਿਰ।
ਹਾਂਜੀ ਹਾਂਜੀ ਹਾਂ ਨਾਲ ਆ।
ਤੇ ਟਰੈਕਟਰ ਛੱਡ ਦਾਂਗੇ ਜੀ ਆਪਾਂ ਤਿੰਨ ਲੱਖ ਅੱਸੀ ਹਜ਼ਾਰ ਦਾ।
ਤਿੰਨ ਲੱਖ ਤੇ ਅੱਸੀ ਹਜ਼ਾਰ ਦਾ।
ਹਾਂਜੀ।
ਇਹ ਟੂ ਸਪੀਡ ਚ ਹੈ ਨਾ?
ਹਾਈ ਲੋ ਹੈ ਜੀ। ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕ ਹੈ, ਰਿਵਰਸ ਪੀਟ ਹੈ, ਡਬਲ ਡਿਸਟ੍ਰੀਬਿਊਟਰ ਹੈ ਜੀ।
ਹਾਂ, ਹਾਈ ਲੋ ਵਾਲਾ। ਹੂੰ ਹਾਂ, ਵੀਹ ਮਾਡਲ ਹੈ, ਰੇਟ ਹੈਗਾ ਤਿੰਨ ਲੱਖ ਤੇ ਅੱਸੀ ਹਜ਼ਾਰ।
ਹਾਂਜੀ। ਹਾਂ ਹਾਂ ਨਾ ਹੀ ਹੈ ਜੀ ਬਸ ਤਿੰਨ ਲੱਖ ਅੱਸੀ ਹਜ਼ਾਰ।
ਹਾਂ ਨਾ ਰੇਟ ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਲੈ ਜਾਓ ਚੱਕ ਕੇ। ਜਿਹੜਾ ਆਹ ਖੜਾ ਜੀ ਇਧਰਲੇ ਪਾਸੇ, ਇਹਦੇ ਬਾਰੇ ਦੱਸਿਓ ਥੋੜਾ ਜਿਹਾ।
ਹਾਂਜੀ। ਇਹ ਪੰਦਰਾਂ ਮਾਡਲ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਸਟਾਰਾਂ ਦੇ ਵਿੱਚ।
ਹਾਂਜੀ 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 ਹਾਂਜੀ।
ਇਹ ਚੌਦਾਂ ਦੇ ਟਾਇਰਾਂ 'ਚ ਹੈ ਹਨਾ ਜੀ?
ਹਾਂ, ਇਹ ਚੌਦਾਂ ਦੇ ਟਾਇਰਾਂ 'ਚ ਆਇਆ, ਪੰਦਰਾਂ ਨੂੰ ਅਠਾਈ ਦੇ ਪਏ ਵੇ ਜੀ, ਇਹਨੂੰ ਵੱਡੇ ਪਏ ਵੇ ਟਾਇਰ।
ਠੀਕ ਹੈ ਜੀ, ਪੰਦਰਾਂ ਨੌ ਅਠਾਈ ਦੇ ਟਾਇਰ ਪਾਏ ਹੋਏ ਨੇ।
ਹਾਂਜੀ ਹਾਂਜੀ ਹਾਂਜੀ
ਹੂੰ ਰਿਮਾਂ ਰੁਮਾਂ ਦਾ ਧਰਮ ਹੈ, ਘੋੜਾ ਬੰਪਰ ਲੱਗਿਆ ਹੋਇਆ, ਸਾਫ਼ ਹੈ ਜਮਾ, ਤੇ ਕਨੋਪੀ ਲੱਗੀ ਹੋਈ ਹੈ, ਡੈਕ ਲੱਗਿਆ ਹੋਇਆ।
ਹਾਂਜੀ ਹਾਂਜੀ। ਹਾਂ, ਮੂਹਰਲੇ ਟਾਇਰ ਇਹਦੇ ਨਾਲ ਦੇ ਆ ਜੀ, ਤੇ ਪਿਛਲੇ ਲਾ ਲਓ ਅੱਸੀ ਪਏ ਹੋਣਗੇ ਜੀ ਨਵੇਂ ਪਏ।
ਠੀਕ ਹੈ ਜੀ। ਹਾਂ, ਇਹ ਚੇਂਜ ਨੇ ਟਾਇਰ ਵੈਸੇ ਵੀ ਬਦਲੇ ਹੋਏ ਆ, ਵੱਡਾ ਨੰਬਰ ਪਵਾਇਆ ਹੋਇਆ।
ਹਾਂ, ਇਹ ਵੱਡੇ ਪਾ ਲਏ ਜੀ ਟਾਇਰ ਉਹਨਾਂ ਨੇ।
ਕੰਡੀਸ਼ਨ ਤੇ ਸਾਰਾ ਓਰੀਜਨਲ ਹੀ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਇਹਦੀ ਕੀ ਗੱਲਬਾਤ ਹੈ ਜੀ? ਇਹਦਾ ਆ ਆ ਕਿਵੇਂ ਜੀ ਬਦਲਿਆ ਹੋਇਆ ਇਹਦਾ ਕਿ ਇਦਾਂ ਹੀ ਹੁੰਦਾ ਇਹ?
ਕੀ ਜੀ? ਨਹੀਂ, ਰੰਗ ਲਿਆ ਹੋਇਆ ਜੀ, ਧੋਣ ਲੱਗੇ ਰੰਗ ਲੈ ਜਾਂਦਾ ਜੀ।
ਅੱਛਾ, ਧੋਣ ਲੱਗੇ ਰੰਗ ਲਿਆ ਹੋਇਆ।
ਹਾਂ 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 ਹਾਂ, ਉਹ ਪ੍ਰੈਸ਼ਰ ਜ਼ਿਆਦਾ ਹੁੰਦਾ ਨਾ ਕਿ ਉਹ ਰੰਗ ਲੈ ਲਿਆ ਹੋਇਆ ਜੀ ਪਿੱਛੋਂ।
ਓਕੇ, ਠੀਕ ਹੈ ਠੀਕ ਹੈ। ਹੂੰ ਪਾਵਰ ਸਟੀਅਰਿੰਗ ਦੇ ਵਿੱਚ ਆ, ਪੰਦਰਾਂ ਮਾਡਲ ਆ।
ਪਾਵਰ। ਹਾਂਜੀ ਹਾਂਜੀ।
ਕੀ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਡਿਮਾਂਡ ਲੱਖ ਹੈਗੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਚਾਰ ਲੱਖ ਤੇ ਪਝੱਤਰ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਜੈਸਨ ਵਾਲਾ ਕੀ ਰੇਟ ਹੋਊਗਾ?
ਜੈਸ ਨੂੰ ਵਾਲਾ ਜੀ ਟਰੈਕਟਰ ਦੇ ਦਾਂਗੇ ਜੀ ਆਪਾਂ ਚਾਰ ਲੱਖ ਪਚਵੰਜਾ ਹਜ਼ਾਰ ਦਾ।
ਚਾਰ ਲੱਖ ਤੇ ਪਚਵੰਜਾ ਹਜ਼ਾਰ ਦਾ।
ਹਾਂਜੀ ਹਾਂਜੀ ਹਾਂਜੀ
ਓਕੇ। ਤੇ ਜਿਹੜਾ ਆ ਖੜਾ ਜੀ ਇਧਰਲੇ ਪਾਸੇ ਏਸੀ ਕੈਬਨ ਵਾਲਾ, ਇਹਦੇ ਬਾਰੇ ਦੱਸੋ ਥੋੜਾ ਜਿਹਾ, ਕਿਉਂਕਿ ਮੂਹਰੇ ਆਉਂਦਾ ਸਿਆਲ, ਹਰੇਕ ਸੱਜਣ ਡਰਦਾ ਠੰਡ ਤੋਂ।
ਹਾਂਜੀ ਹਾਂਜੀ ਹਾਂ, ਠੰਡ ਤੋਂ, ਹਾਂਜੀ
ਫਿਰ ਜਦੋਂ ਠੰਡ ਲੱਗਦੀ ਹੈ ਫਿਰ ਆਪਾਂ ਚੱਕਦੇ ਆ ਕੇਸ ਹਨਾ, ਖੇਸੀ ਕੰਬਲੀ ਚੱਕਦੇ ਆ।
ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਜਿਹੜਾ ਸਰਦਾਰ ਬਾਈ ਜੀ ਉਹ ਦੇ ਕੇ ਟੌਰ ਨਾਲ ਮੁੱਸਾਂ ਨੂੰ ਵੱਟ, ਚਾਹੇ ਸਵੈਟਰ ਵੀ ਨਾ ਪਾਵੇ।
ਹਾਂਜੀ। ਹਾਂ ਜੀ, ਨਾ ਪਾਵੇ। ਹਾਂਜੀ ਹਾਂਜੀ।
ਇਹ ਦੱਸੋ ਫਿਰ ਇਹ ਇਹ ਕੀ ਗੱਲਬਾਤ ਰਹੂਗੀ?
ਬਲੋਰ ਚੱਲਦਾ ਜੀ ਇਹਦਾ, ਤੇ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਅੱਛਾ, ਸੋਲਾਂ ਮਾਡਲ ਹੈ ਜੀ ਇਹ।
ਫਸਟ ਓਨਰ ਹੈ ਜੀ, ਪਟਿਆਲਾ ਨੰਬਰ ਹੈ।
ਅੱਛਾ, ਫਿਰ ਤਾਂ ਟਰੈਕਟਰ ਦੀ ਕੁਆਲਿਟੀ ਘੈਂਟ ਹੈ ਨਾ।
ਹਾਂਜੀ ਹਾਂਜੀ।
ਫੋਰ ਬਾਈ ਫੋਰ ਹੈ ਇਹ, ਡੀ I ਪੰਜਾਹ ਆਰ ਐਕਸ ਹੈ ਨਾ ਜੀ?
ਹਾਂ ਹਾਂ, ਪੂਰਾ ਚੰਗਾ, ਫੋਰ ਬਾਈ ਫੋਰ ਹੈ ਜੀ। ਆਰ ਐਕਸ, ਹਾਂਜੀ ਹਾਂਜੀ।
ਇਹ ਇਹ ਆਪਣਾ ਮਤਲਬ ਬਿਨਾਂ ਏਸੀ ਵਾਲਾ ਜੀ ਹੈ,
ਹਾਂ, ਬਿਨਾਂ ਏਸੀ ਤੋਂ ਕੱਲਾ ਕੈਬਨ ਹੈ ਜੀ ਲੱਗਿਆ ਹੋਇਆ ਇਹਦੇ।
ਕੱਲਾ ਕੈਬਨ ਹੈ, ਫਲੋਰ ਚੱਲਦੇ ਆ।
ਹਾਂ, ਐਕਸਪੋਰਟ ਮਾਡਲ ਹੈ ਜੀ ਇਹ।
ਅੱਛਾ, ਠੰਡੇ ਦੇਸਾਂ ਵਾਸਤੇ।
ਨਹੀਂ ਜੀ, ਮਤਲਬ ਇਹ ਬਾਹਰ ਨੂੰ ਐਕਸਪੋਰਟ ਹੁੰਦੇ ਸੀਗੇ ਟਰੈਕਟਰ।
ਹਾਂਜੀ ਹਾਂ ਹਾਂ, ਠੰਡੇ ਦੇਸਾਂ 'ਚ ਜਾਣ ਵਾਸਤੇ ਟਰੈਕਟਰ ਬਣਾਇਆ ਹੋਇਆ।
ਹਾਂ ਹਾਂ।
ਚਾਰ ਡਿਸਟ੍ਰੀਬਿਊਟਰ ਨੇ ਇਹਦੇ ਲੱਗੇ ਹੋਏ।
ਚਾਰ ਡਿਸਟ੍ਰੀਬਿਊਟਰ ਨੇ, ਹਾਂਜੀ, ਤਾਂ ਦਿਖਾ ਦਿਓ।
ਓਕੇ, ਧਰਮੇ ਲਿੰਕਾਂ ਲੋਕਾਂ ਦਾ ਟਰੈਕਟਰ ਪੂਰਾ ਚੰਗਾ ਪਿਆ ਦੇਖ।
ਹਾਂ, ਨਜਾਇਜ਼ ਨਹੀਂ।
ਇਹਦੇ ਬਾਰੇ ਦੱਸਿਓ ਜੀ, ਇਹ ਇਹਦਾ ਆਪਾਂ ਕੀ ਮੰਗਦੇ ਆ?
ਇਹਦੀ ਡਿਮਾਂਡ ਸਾਢੇ ਪੰਜ ਲੱਖ ਰੁਪਏ ਜੀ, ਤੇ ਜੈਸ ਨੋ ਕਰਦੀ ਜੀ ਫਿਰ ਪੰਜ ਲੱਖ ਤੇ ਪੱਚੀ ਹਜ਼ਾਰ ਦਾ ਦੇ ਦਾਂਗੇ ਜੀ ਜੈਸ ਨੋ।
ਹਾਂਜੀ, ਕਰ ਦੋ ਜਮਾ, ਜੈਸ ਨੋ ਕਰ ਦੋ। ਜੈਸ ਨੋ ਪੰਜ ਲੱਖ ਤੇ ਪੱਚੀ ਹਜ਼ਾਰ ਦੇ ਵਿੱਚ ਤੁਸੀਂ ਦੋ ਹਜ਼ਾਰ ਸੋਲਾਂ ਮਾਡਲ, ਪੰਜਾਬ ਨੰਬਰ, ਪਹਿਲੀ ਪਾਰਟੀ ਦੇ ਨਾਮ, ਏਸੀ ਕੈਬਨ ਵਾਲਾ ਸੋਨਾਲੀਕਾ ਲੈ ਜਾ ਸਕਦੇ ਹੋ। ਮੂਰਲੇ ਟਾਇਰ ਕਿੰਨੇ ਪੈਸੇ ਹੋਣਗੇ ਜੀ ਇਹਦੇ?
ਮੂਹਰਲੇ ਨਵੇਂ ਨੇ ਜੀ ਜਮੇ ਬੀਕੇਟੀ ਦੇ।
ਨਵੇਂ ਨੇ। ਤੇ ਮਗਰਲੇ ਟਾਇਰ ਹੋਣਗੇ ਲਗਭਗ ਸੱਠ ਕੁ ਪੈਸੇ ਹੋਣਗੇ ਜੀ?
ਹਾਂ, ਹੈਗੇ ਜੀ ਸੱਠ ਪੈਸੇ।
ਹਾਂ, ਆਜੋ ਮਿੱਤਰੋ, ਰਿਮਾ ਰੁਮਾ ਦਾ ਟਰੈਕਟਰ ਪੂਰਾ ਚੰਗਾ ਪਿਆ। ਤੁਸੀਂ ਨੇ ਆਉਣਾ ਕਿੱਥੇ, ਥੋੜਾ ਦੱਸਿਓ ਜੀ, ਪਿੰਡ ਕਿਹੜਾ ਆਪਣਾ?
ਮੇਰਾ ਪਿੰਡ ਸਿੰਭੜੋ ਹੈ ਜੀ, ਤਹਿਸੀਲ ਨਾਭਾ ਜੀ, ਜ਼ਿਲ੍ਹਾ ਪਟਿਆਲਾ ਜੀ।
ਹਾਂ ਜੀ, ਆਪਾਂ ਖੜੇ ਕਿੱਥੇ ਆ?
ਇਹ ਮੈਨੂੰ ਜੀ ਭਾਦਸੋਂ ਤੇਰਾਂ ਕਿਲੋਮੀਟਰ ਪੈਂਦਾ ਜੀ ਤੇ ਪਟਿਆਲਾ ਪੰਦਰਾਂ ਪੈਂਦਾ ਜੀ ਤੇ ਨਾਭਾ ਸਤਾਰਾਂ ਕਿਲੋਮੀਟਰ ਪੈਂਦਾ।
ਜੀ। ਓਕੇ। ਨਾਭਾ ਸਤਾਰਾਂ ਕਿਲੋਮੀਟਰ।
ਹਾਂਜੀ ਹਾਂਜੀ।
ਮਤਲਬ ਤੁਹਾਡੇ ਆਂਢੀ ਆਂਢੀ ਗੁਆਂਢੀ ਪਿੰਡਾਂ ਦੇ ਨਾਂ ਦੱਸਿਓ ਕਿਹੜੇ ਨੇੜੇ ਨੇੜੇ ਪੈ ਗਏ।
ਹਾਂ ਜੀ, ਮੇਰਾ ਨੇੜੇ ਪਿੰਡ ਪੈਂਦਾ ਜੀ ਇੱਕ ਤਾਂ ਆਲੋਵਾਲ ਜੀ।
ਆਲੋਵਾਲ ਸਾਹਿਬ।
ਭਾਦਸੋਂ ਵੱਲ ਨੂੰ ਪਹਿਲਾਂ ਪਿੰਡ ਆਲੋਵਾਲ ਆਊਗਾ ਜੀ।
ਠੀਕ ਹੈ ਜੀ।
ਜੇ ਪਟਿਆਲੇ ਤੋਂ ਆਉਣਾ, ਮੇਰੇ ਪਿੰਡ ਤੋਂ ਪਹਿਲਾਂ ਬਖਸ਼ੀ ਵਾਲਾ ਆਊਗਾ ਜੀ।
ਬਖਸ਼ੀ ਵਾਲਾ ਆਊਗਾ।
ਹਾਂਜੀ
ਆਜੋ ਮਿੱਤਰੋ ਫਟਾਫਟ। ਇਹ ਜਿਹੜਾ ਆਲੋਵਾਲ ਸਾਹਿਬ ਆ ਨਾ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਦਾ ਜਨਮ ਸਥਾਨ ਪਿੰਡ ਹੈ ਇਹ।
ਹਾਂਜੀ ਹਾਂਜੀ।
ਇਸ ਪਿੰਡ ਤੋਂ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ, ਹਨਾ?
ਹਾਂਜੀ।
ਆਜੋ ਕਰਾ ਫਟਾਫਟ। ਨੰਬਰ ਆਪਾਂ ਕੈਪਸ਼ਨ ਦੇ ਵਿੱਚ ਚਲਾਤਾ, ਨਾਮ ਬਾਈ ਦਾ ਚਮਕੌਰ ਹੈ ਤੇ ਪਿੰਡ ਹੈਗਾ ਸਿੰਭੜੋ। ਆਜੋ ਕਰਾ ਫਟਾਫਟ।